ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ IAS officer, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਬੜੀ ਉਦੋਂ ਚਰਚਾ ਦਾ ਵਿਸ਼ੇ ਰਿਹਾ।
ਜੀ। ਹੂੰ। ਜੀ।
ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ। ਔਰ ਬੜੀ ਮੰਦਭਾਗੀ ਗੱਲ ਹੈ, ਇਦਾਂ ਦੇ ਪੋਸਟਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ, ਇਹੋ ਜਿਹਾ ਲੀਡਰ ਚਾਹੀਦਾ ਜਿਹਦੇ ਉੱਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ, ਜਿਹਦਾ ਕਰੈਕਟਰ ਉੱਚਾ ਹੋਵੇ, ਕਿਉਂਕਿ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ। ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ, ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ।
ਜੀ।
ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ, ਭੈਣਾਂ, ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਹੈ।
ਸਰ, ਮਹਿੰਦਰ ਕੇਪੀ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਉਹ ਵੀ ਮੈਦਾਨ 'ਚ ਉਤਰ ਚੁੱਕੇ ਆ, ਪੁਰਾਣੇ ਕਾਂਗਰਸੀ ਹੈ, ਤੁਹਾਡੇ ਦੋਸਤ ਵੀ ਰਹੇ ਨੇ ਤੇ ਹੁਣ ਉਹ ਵੀ ਮੈਦਾਨ 'ਚ ਨੇ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ?
ਨਹੀਂ, ਦੇਖਣਾ ਕੀ ਹੈ ਜੀ, ਆਪਾਂ ਇਹਦਾ ਲੋਕ ਦੇਖਣਗੇ ਜਿਨ੍ਹਾਂ ਨੇ ਵੋਟਾਂ ਪਾਣੀਆਂ।
<laughs> ਚਲੋ,
ਅਸੀਂ ਤਾਂ ਆਪਣੇ ਕੰਮ ਕਰਨੇ ਆ, ਅਸੀਂ ਕਿਉਂ ਦੇਖਾਂਗੇ ਉਹਨਾਂ ਨੂੰ ਜੀ?
ਇਹ ਕੰਪੀਟੀਸ਼ਨ ਦੇਖ ਰਹੇ ਹੋ ਤੁਸੀਂ ਉਹਨਾਂ
ਨਹੀਂ ਜੀ ਨਹੀਂ, ਅਸੀਂ ਉਹ ਤਾਂ ਦੇਖੋ ਸਾਡੇ ਸਤਿਕਾਰਯੋਗ ਨੇ, ਅਸੀਂ ਉਹਨਾਂ ਤੋਂ ਦੇਖ ਕੇ ਅਸੀਂ ਤਾਂ ਕੰਮ ਕਰਨਾ ਆਪਦੀ ਆਪਦੀ ਪਾਰਟੀ ਦੇ ਵਿੱਚ, ਆਪਣੀਆਂ ਆਪਣੀਆਂ ਨੀਤੀਆਂ ਲੈ ਕੇ ਜਾਣੀਆਂ, ਉਹ ਵੀ ਆਪਣੀ ਗੱਲਾਂ ਆਪਣੀਆਂ ਨੀਤੀਆਂ ਦੱਸਣਗੇ। ਸੋ ਜਲੰਧਰ ਦੇ ਲੋਕ ਸਿਆਣੇ ਆ, ਇੱਥੋਂ ਦੇ ਲੋਕ ਆ ਜਿਹੜੇ ਹਰ ਚੀਜ਼ ਜਾਣਦੇ ਆ, ਕਿਉਂਕਿ ਤਕਰੀਬਨ ਅੱਧਾ ਜਲੰਧਰ ਅੱਜ ਵਿਦੇਸ਼ਾਂ ਦੇ ਵਿੱਚ ਬੈਠਾ ਹੈ।
ਜੀ।
ਲੋਕ ਅਵੇਅਰ ਆ, ਹਰ ਚੀਜ਼ ਨੂੰ ਜਾਣਦੇ ਆ ਔਰ ਮੇਰਾ ਖਿਆਲ ਹੈ ਕਿ ਲੋਕ ਜਿਹੜੇ ਆ ਫੈਸਲਾ ਵੀ ਕਰ ਚੁੱਕੇ ਆ।
ਰਿੰਕੂ, ਮੁੱਖ ਕਾਰਨ ਕੀ ਲੱਗਦਾ ਤੁਹਾਨੂੰ ਬਹੁਤ ਜ਼ਿਆਦਾ ਪਲਾਇਨ ਜਿਹੜਾ ਜਲੰਧਰ ਤੋਂ ਖਾਸ ਕਰ ਹੁੰਦਾ ਹੈ, ਪਿੰਡ ਦੇ ਪਿੰਡ ਖਾਲੀ ਹੁੰਦੇ ਪਏ?
ਦੇਖੋ, ਲੋਕਾਂ ਦੇ ਪਰਿਵਾਰ ਸੈਟਲ ਹੈ, ਚੰਗੀ ਲਾਈਫ ਜੀਣ ਦੇ ਲਈ, ਦੁਨੀਆ ਦੇ ਜੀਵਨ ਦੇ ਵਿੱਚ ਅੱਗੇ ਵਧਣ ਲਈ, ਵੱਡੀਆਂ ਕਮਾਈਆਂ ਕਰਨ ਦੇ ਲਈ ਅੱਜ ਲੋਕ ਹੈ ਜਿਹੜੇ ਵਿਦੇਸ਼ਾਂ ਦੇ ਵਿੱਚ ਅਗਰ ਜਾ ਰਹੇ ਆ, ਮੈਨੂੰ ਤਾਂ ਇਹ 'ਚ ਕੋਈ ਹਰਜ ਵੀ ਨਹੀਂ ਹੈ।
ਹੂੰ। ਹੂੰ।
ਅਗਰ ਕੋਈ ਜਾਂਦਾ ਤਾਂ ਇੱਥੇ ਵੀ ਤਾਂ ਦੁਨੀਆ ਆਉਂਦੀ ਹੈ ਕੰਮ ਕਰਨ ਦੇ ਲਈ।
ਹੂੰ। ਹੂੰ।
ਬਿਹਤਰ ਆਪਸ਼ਨ, ਜ਼ਿੰਦਗੀ ਦੇ ਬਿਹਤਰ ਆਪਸ਼ਨ ਤਲਾਸ਼ਣ ਦੇ ਲਈ ਲੋਕ ਜਾਂਦੇ ਆ, ਇੱਧਰ ਉੱਧਰ ਵੀ ਜਾਂਦੇ ਆ।
ਹੂੰ।
ਇਹ ਨਹੀਂ ਕਿ ਪੰਜਾਬ ਦੇ ਵਿੱਚ ਬਹੁਤ ਮਾੜੀ ਹਵਾ ਚੱਲ ਰਹੀ ਹੈ ਤਾਂ ਇਹਦੇ ਕਰਨਾ ਚੰਗਾ ਹੋਰ ਬਿਹਤਰ ਕਰਨ ਦੇ ਲਈ, ਇਹ ਤਾਂ ਲੋਕਾਂ ਦੇ ਆਪਣੇ ਨਿੱਜੀ ਫੈਸਲੇ ਆ। ਇਹਦੇ ਤੇ ਤਾਂ ਮੈਂ ਉਹ ਵੀ ਪਰਿਵਾਰ ਦੇਖਿਆ ਕਿ ਜਿਹੜੇ ਬਾਹਰ ਜਾ ਕੇ ਵਾਪਸ ਆ ਗਏ ਆ, ਇਦਾਂ ਦੇ ਪਰਿਵਾਰ ਵੀ ਬਹੁਤ ਸਾਰੇ ਹੈਗੇ ਆ।
ਹੂੰ। ਜੀ।
ਸੋ ਇਹ ਤਾਂ ਆਪਣੀ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ ਕਿ ਕਿਸੇ ਨੇ ਆਪਣੀ ਜ਼ਿੰਦਗੀ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਜੀਣਾ।
ਹੂੰ। ਇੱਕ ਆਖਰੀ ਸਵਾਲ ਹੈ, ਪਿੰਡਾਂ 'ਚ ਕਿਹੋ ਜਿਹਾ ਰਿਸਪੌਂਸ ਮਿਲਦਾ ਪਿਆ? ਕਿਉਂਕਿ ਕਈ ਜਗ੍ਹਾ ਕਿਸਾਨ ਵਿਰੋਧ ਕਰ ਰਹੇ, ਦਿੱਕਤ ਪਰੇਸ਼ਾਨੀ ਆ ਰਹੀ ਹੈ ਕੈਂਪੇਨ ਕਰਨ 'ਚ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ।
ਹੂੰ।
ਕਿਸਾਨ ਵਿਰੋਧ ਨਹੀਂ ਕਰ ਰਿਹਾ, ਕੁਝ ਲੀਡਰ ਹੋ ਸਕਦੇ ਆ ਜਿਹੜੇ ਕਿਸਾਨਾਂ ਦੇ ਜਿਹੜੇ ਵਿਰੋਧ ਕਰ ਰਹੇ ਆ।
ਹੂੰ।
ਆਮ ਕਿਸਾਨ ਤਾਂ ਵਿਚਾਰਾ ਆਪਣੀ ਫਸਲ ਸਾਂਭਣ ਦੇ ਲੱਗਾ ਹੈ, ਆਪਣੀ ਫਸਲ ਦੀ ਜਿਹੜੀ ਉਹਨੇ ਮਿਹਨਤ ਕੀਤੀ ਹੈ ਪਿਛਲੇ 4-5 ਮਹੀਨੇ, ਅੱਜ ਉਹ ਫਸਲ ਹੈ ਜਿਹੜੀ ਉਹਨੂੰ ਸਾਂਭ ਕੇ ਵਿਚਾਰਾ ਮਿਹਨਤ ਕਰ ਰਿਹਾ। ਕਿਸਾਨ ਦੇ ਨਾਲ ਤਾਂ ਕੋਈ ਸਾਡਾ ਇਹੋ ਜਿਹੀ ਗੱਲ ਹੈ ਨਹੀਂ।